ਧੁੰਦਾਂ ਚੱਲ ਰਹੀਆਂ ਹੁਣ, ਅਵਾਰਾ ਪਸ਼ੂ ਸੜਕਾਂ ਤੇ ਘੁੰਮ ਰਹੇ ਆ ਕਿ ਗੱਡੀ ਬਹੁਤ ਤੇਜ਼ ਆਉਂਦੀ ਆ ਤੇ ਦਿਸਦੀ ਨਹੀਂ, ਰਾਤ ਬਰਾਤੇ ਵੀ ਨਹੀਂ ਦਿਸਦੀ। ਕਿ ਸਾਡੇ ਨਾਲ ਜਿਹੜਾ ਅੱਜ ਸਾਡਾ ਵੀਰ ਹੈ, ਇਹ ਲੰਮੇ ਸਮੇਂ ਤੋਂ ਸੇਵਾ ਕਰਦਾ ਆ ਰਿਹਾ। ਇਹਨਾਂ ਦੀ ਆਲ ਐਨੀਮਲ ਸੇਵਾ ਸੁਸਾਇਟੀ ਹੈ। ਲੰਮੇ ਸਮੇਂ ਤੋਂ ਸੇਵਾ ਕਰਦਾ ਆ ਰਿਹਾ। ਅਵਾਰਾ ਪਸ਼ੂ ਜਿਹੜੇ ਸੜਕਾਂ ਤੇ ਘੁੰਮਦੇ ਆ ਤੇ ਉਹਨਾਂ ਦੇ ਗਲਾਂ ਦੇ ਵਿੱਚ ਰਿਫਲੈਕਟਰ ਪਾਉਂਦਾ, ਆਹ ਜਿਹੜੇ ਚਮਕਦੇ ਆ ਰਾਤ ਨੂੰ। ਰਾਤ ਨੂੰ ਜਦੋਂ ਲਾਈਟਾਂ ਪੈਂਦੀਆਂ ਤੇ ਚਮਕਦੇ ਆ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਅਵਾਰਾ ਪਸ਼ੂ ਆ। ਢੱਠਾ, ਗਾਂ, ਕੁੱਤਾ ਸਭ ਦਿਖਦੇ ਆ। ਤੇ ਜਦੋਂ ਉਹ ਅਵਾਰਾ ਪਸ਼ੂ ਆਉਂਦਾ ਤੇ ਜਿਹੜੀ ਸਾਡੀ ਜਾਨ ਚਲੀ ਜਾਂਦੀ ਆ, ਬੇਸ਼ੁਮਾਰ ਕੀਮਤ ਹੁੰਦੀ ਆ ਸਾਡੀ ਜਿਹੜੀ ਜਾਨ ਚਲੀ ਜਾਂਦੀ ਆ, ਤੇ ਮੁੜ ਕੇ ਸਾਨੂੰ ਪਛਤਾਉਣਾ ਪੈਂਦਾ। ਬਾਈ ਦੇ ਨਾਲ ਗੱਲਬਾਤ ਕਰਦੇ ਆ ਤੇ ਪੁੱਛਾਂਗੇ ਕਿੰਨੇ ਸਮੇਂ ਤੋਂ ਸੇਵਾ ਕਰ ਰਹੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਗਗਨਦੀਪ ਹੈ ਜੀ।
ਗਗਨਦੀਪ ਜੀ, ਜਿਹੜੀ ਤੁਸੀਂ ਇਹ ਸੇਵਾ ਕਰਦੇ ਆ ਰਹੇ ਹੋ, ਆਲ ਐਨੀਮਲ ਸੇਵਾ ਸੁਸਾਇਟੀ ਬਣਾਈ ਹੈ, ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ?
ਇਹ ਮੈਨੂੰ ਹੋ ਗਿਆ ਜੀ 4-5 ਸਾਲ। ਤੇ ਵੀ ਪਟੇ ਤਾਂ ਮੈਂ ਸ਼ੁਰੂ ਤੋਂ ਹੀ ਪਾ ਰਿਹਾ ਵਾਂ।
ਜੀ।
ਤੇ ਇਹ ਵੀ ਜਾਣੀ ਕਿ ਵੀ ਪਟਾ ਪਾਉਣ ਨਾਲ ਵੀ ਜੇ ਕੋਈ ਵੀ ਇਹ ਬੰਦਾ ਜ਼ਿਆਦਾ, ਮੇਰੇ ਰਾਜਵੀਰ ਜਵੰਦਾ ਬਾਈ ਸੀ, ਹਨਾ ਜੀ, ਉਹਨਾਂ ਦਾ ਤਾਂ ਚਲੋ ਆਪਾਂ ਵੀ ਫੇਮਸ ਕਰਕੇ ਜਾਂ ਐਕਟਰ ਕਰਕੇ ਪਤਾ ਲੱਗ ਗਿਆ ਆਪਾਂ ਨੂੰ ਵੀ ਉਹਨਾਂ ਦੀ ਵੀ ਇਹ ਢੱਠੇ ਨਾਲ ਵੀ ਮੌਤ ਹੋਈ ਆ। ਜੇ ਕੋਈ ਗਰੀਬ ਪੁੱਤ ਮਾਵਾਂ ਦੇ ਅਨੇਕਾਂ ਮਰਦੇ, ਕੋਈ ਕਿਤੇ ਨੂੰ ਪਤਾ ਨਹੀਂ ਲੱਗਦਾ, ਹਨਾ ਜੀ। ਜਦੋਂ ਇਹ ਗਲ 'ਚ ਪਾਇਆ ਹੋਵੇ, ਸ਼ਾਇਦ ਰਾਜਵੀਰ ਜਵੰਦਾ ਬਾਈ ਜੀ ਬਚ ਸਕਦੇ ਸੀ। ਜੇ ਉਹ ਗਲ 'ਚ, ਅਵਾਰਾ ਪਸ਼ੂ ਦੇ ਗਲ ਦੇ ਵਿੱਚ ਹੁੰਦਾ, ਚਮਕਦਾ, ਦੂਰੋਂ ਪਤਾ ਲੱਗਦਾ ਵੀ ਅੱਗੇ ਕੋਈ ਚੀਜ਼ ਆ। ਇਹ ਲਾਈਟ ਵਾਂਗੂ ਜਗ ਪੈਂਦੀ ਆ, ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਖੜੀ ਹੋਈ ਆ, ਹਨਾ ਜੀ। ਉਹਦੇ ਨਾਲ ਬੰਦਾ ਸਾਵਧਾਨ ਹੋ ਜਾਂਦਾ। ਸ਼ਾਇਦ ਜੇ ਉਹਦੇ ਗਲ 'ਚ ਹੁੰਦਾ ਢੱਠੇ ਦੇ, ਤੇ ਸ਼ਾਇਦ ਉਹ ਵੀਰ ਆਪਣੇ ਸਾਡੇ ਨਾਲ ਹੁੰਦਾ। ਠੀਕ ਹੈ ਜੀ। ਤੇ ਅਸੀਂ ਵੀ ਪਾ ਰਹੇ ਹਾਂ ਬਹੁਤ ਚਿਰ ਤੋਂ, ਤੇ ਵੀ ਲੋਕੀ ਵੀ ਹੋਰ ਕੰਮ ਨੂੰ ਤਾਂ ਬਹੁਤ ਸਪੋਰਟ ਕਰਦੇ ਆ ਸਾਨੂੰ। ਅਸੀਂ ਪੈਸਾ ਨਹੀਂ ਕਹਿੰਦੇ ਵੀ ਸਾਨੂੰ ਪੈਸਾ ਦਿਓ। ਸਾਨੂੰ ਐਂ ਜਿਵੇਂ ਜੀ ਹੁਣ ਬਿਮਾਰ ਗਊ ਆ, ਹਨਾ ਜੀ, ਗਲੀ ਪੀਲੀ, ਅਸੀਂ ਵੀਡੀਓ ਪਾਉਂਦੇ ਆ, ਠੀਕ ਆ, ਉਹ ਅਸੀਂ ਉਹਦਾ ਇਲਾਜ ਕਰਦੇ ਆ। ਤੇ ਕੁੱਤਾ ਹੋ ਗਿਆ, ਬਿੱਲਾ ਹੋ ਗਿਆ, ਕੋਈ ਵੀ, ਅਸੀਂ ਹਰ ਇੱਕ ਨੂੰ ਆਲ ਐਨੀਮਲ ਤਾਂ ਹੀ ਰੱਖਿਆ ਵੀ ਹਰ ਇੱਕ ਦੀ ਅਸੀਂ ਸੇਵਾ ਕਰ ਰਹੇ ਹਾਂ। ਠੀਕ ਹੈ ਜੀ। ਉਹ ਵੀ ਸਾਨੂੰ ਗਊ ਆਉਂਦੀ ਆ, ਪਰਸੋਂ ਅਸੀਂ ਕਰਕੇ ਆਏ ਗਊ ਦਾ, ਠੀਕ ਹੈ ਜੀ, ਦੋ ਗਾਵਾਂ। ਉਹ ਕੀ ਕਰਦੇ ਆ ਜੀ, ਜਿਹੜੇ ਗਊਸ਼ਾਲਾ ਵਾਲੇ ਆ, ਦੂਰ ਵਾਲੇ, ਉਹ ਜਦੋਂ ਖਾਲੀ ਰਾਹ ਦੇਖਦੇ ਆ ਪਿੰਡ 'ਚ, ਉਹ ਐਂ ਚਲਾ ਕੇ ਮਾਰਦੇ ਗਊ ਨੂੰ। ਉਹ ਗਊ ਜਦੋਂ ਚਲਾ ਕੇ ਵੱਜਦੀ ਆ, ਉਹ ਸਿੰਗ ਟੁੱਟ ਜਾਂਦਾ। ਸਿੰਗ ਟੁੱਟਣ ਦੇ ਨਾਲ ਉਹਦੇ ਵੀ ਕੀੜੇ ਪੈ ਗਏ ਵਿੱਚ। ਅਸੀਂ ਕੱਢੇ, ਬਹੁਤ ਮੁਸ਼ਕਲ ਸੀਗੀ ਵੀ ਸਾਰੇ ਪਿੰਡ ਵਾਲੇ ਵੀ ਦੇਖਿਆ ਨਹੀਂ ਸੀਗੇ ਕਦੇ ਸਪੋਰਟ ਆਏ ਕਰਦੇ। ਉਹਨਾਂ ਨੇ ਇੰਨਾ ਵੀ ਖੁਸ਼ੀ ਮਨਾਈ, ਉਹਨਾਂ ਦੇ ਸ਼ੁਕਰ ਆ ਵੀ ਜਾਨਵਰ ਨੂੰ ਵੀ ਰਾਹਤ ਮਿਲੀ। ਠੀਕ ਹੈ, ਉਹੀ ਜੇ ਸਾਡੇ ਕੋਲੇ ਵੀ ਕੋਈ ਸਾਡੀ ਸਪੋਰਟ ਹੋਵੇ, ਅਸੀਂ ਵੀ ਵੱਧ ਤੋਂ ਵੱਧ ਵੀ ਉਹਦੀ ਮੈਡੀਕਲ ਛੇਤੀ ਲਿਜਾਂਦੇ ਜਾਂ ਸਿੰਗ ਨਾ ਵੀ ਆਪਦੇ ਕੋਲੋਂ ਲਿਆ ਕੇ ਰੱਖੀਏ, ਇਕੱਠੇ ਹੋਣ, ਵੀ ਪੂਰੀ ਜਿਵੇਂ ਜਾਣਕਾਰੀ ਵੀ ਪਲ ਪਲ ਉਹਨੂੰ ਵੇਖਣਾ ਪਵੇ, ਤੇ ਪਤਾ ਲੱਗਦਾ ਜਾਨਵਰ ਦਾ ਵੀ ਹਾਂਜੀ ਆਏ ਆ। ਹੁਣ ਵੀ ਨੇਕਾ ਅਸੀਂ ਕਰ ਰਹੇ ਹਾਂ ਜਾਨਵਰ, ਜੇ ਸਾਡੇ ਕੋਲੇ ਕੋਈ ਜਗ੍ਹਾ ਹੋਵੇ ਜਾਂ ਸਾਨੂੰ ਵੈਸੇ ਹੀ ਕਿਤੇ ਦੇ ਦਿੱਤੇ ਜਾਣ ਰੱਖਣ ਨੂੰ, ਵੀ ਅਸੀਂ ਉੱਥੇ ਸੇਵਾ ਕਰ ਸਕੀਏ। ਅਸੀਂ ਇਹ ਨਹੀਂ ਕਹਿੰਦੇ ਪੈਸੇ ਕੋਈ, ਜਿਵੇਂ ਅਸੀਂ ਡੌਗ ਦੇ ਕਰਦੇ ਆ, ਡੌਗ ਦੇ ਵੀ ਪਾਉਂਦੇ ਆ, ਪਹਿਲਾਂ ਨਹੀਂ ਪਾਉਂਦੇ ਸੀ, ਹੁਣ ਪਾਉਣ ਲੱਗ ਗਏ। ਉਹਦੇ ਜਿਵੇਂ ਦੁੱਧ ਲਾ ਸਕਦਾ ਕੋਈ, ਠੀਕ ਆ ਜੀ, ਕੋਈ ਜਾਂ ਉਹਨਾਂ ਨੂੰ ਅੱਜ ਅਸੀਂ ਗਊ ਦੀ ਕਰ ਰਹੇ ਆ, ਪੱਠੇ ਦਾ ਕਰ ਸਕਦਾ, ਠੀਕ ਆ ਜੀ, ਜਾਂ ਸਾਨੂੰ ਸੇਵਾ ਵੀ ਆਹ ਦੂਜੀ ਮੈਡੀਕਲ ਮੈਡੀਸਨ ਦੀ ਦੇ ਸਕਦਾ, ਕੀੜਿਆਂ ਦੀ ਦਵਾਈ ਲੈ ਕੇ ਦੇ ਦੇਵੇ, ਠੀਕ ਆ ਜੀ। ਕੋਈ ਜਿਹੜੀ ਦਵਾਈ ਕੀੜਿਆਂ ਦੀ ਹੁੰਦੀ ਆ, ਉਹ ਮਹਿੰਗੀ ਹੁੰਦੀ ਆ, ਹਨਾ ਜੀ। ਉਹੀ ਜੇ ਕੋਈ ਵੀਰ ਭਰਾ ਮੇਰੇ ਹੁੰਦੇ ਆ ਵੀ ਰੱਬ ਦੇ ਰੂਪ ਹੁੰਦੇ ਸੇਵਾ ਵਾਲੇ ਬਹੁਤ, ਹਨਾ ਜੀ, ਉਹੀ ਸੇਵਾ ਉਹਨਾਂ ਦੀ ਲੈ ਲਵੇ ਤੇ ਕਿਤੇ ਵੀ ਸਾਨੂੰ ਇੰਨਾ ਵੀ ਸਪੋਰਟ, ਇੰਨੀ ਕੁ ਸਪੋਰਟ ਦੀ ਲੋੜ ਆ ਸਾਨੂੰ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਪੈਸਾ ਅਸੀਂ ਕੀ ਕਰਨਾ ਜੀ, ਠੀਕ ਹੈ ਜੀ, ਸਾਨੂੰ ਪੈਸੇ ਨਾਲ ਹੀ ਅਸੀਂ ਉਹ ਲੈਣੀ ਆ। ਜੇ ਹੁੰਦਾ ਕਈ ਵਾਰ ਅੱਜ ਕੱਲ੍ਹ ਫਰਾਡ ਵੀ ਬਹੁਤ ਚੱਲ ਰਿਹਾ, ਤੇ ਸਾਨੂੰ ਤਾਂ ਬਸ ਇਹ ਹੈ ਜੀ ਕੋਈ ਵੀ ਵੀਰ ਇੱਥੇ ਆ ਨਹੀਂ ਕਿਸੇ ਦੀ ਡਿਊਟੀ ਵੀ ਲਾ ਸਕਦਾ ਵੀ ਮੈਂ ਆ ਪੈਸੇ ਕਰ ਰਿਹਾ, ਤੁਸੀਂ ਉਹਨਾਂ ਨੂੰ ਦਵਾਈ ਲਿਆ ਕੇ ਦੇ ਜਾਣ, ਆ ਕੇ ਵੀ ਦਿਖਾ ਸਕਦਾ, ਹਨਾ ਜੀ, ਸਾਹਮਣੇ ਦਵਾਈ ਦੇਵਾਂਗੇ। ਹਾਂਜੀ, ਤੇ ਇਹ ਮੈਂ ਇਹ ਕਰਨਾ ਚਾਹੁੰਦੇ ਆ ਵੀ ਅਸੀਂ ਜਾਨਵਰ ਜਿਹੜੇ ਕਰ ਰਹੇ ਆ ਵੀ ਆਪਦੀ ਵੀ ਮੁੱਠੀ ਥੱਲੇ ਵੀ ਉਹ ਨਿਗਾਹ ਅੱਗੇ ਹੋਣ, ਵੀ ਸਾਨੂੰ ਪਤਾ ਲੱਗਦਾ ਰਹੇ ਵੀ ਜਾਨਵਰ ਕਿਵੇਂ ਆ। ਤੇ ਉਹ ਨਹੀਂ ਕਰਕੇ ਥਾਂ ਸਾਡੇ ਕੋਲੇ, ਤੇ ਅਸੀਂ ਇਹ ਵੱਲੋਂ ਵਾਂਝੇ ਆ ਵੀ ਸਾਨੂੰ ਸਪੋਰਟ ਹੋਵੇ, ਕੋਈ ਦੁੱਧ ਲਾ ਸਕਦਾ ਜੀ ਡੌਗ ਲਈ, ਹਨਾ ਜੀ, ਕੋਈ ਬ੍ਰੈਡ ਲਾ ਸਕਦਾ, ਕੋਈ ਕਰਿਆਨੇ ਦੀ ਦੁਕਾਨ ਤੇ ਕੋਈ ਹੋਰ ਫੀਡ ਸਾਨੂੰ ਦੇ ਸਕਦਾ ਕੋਈ। ਹੁਣ ਅਸੀਂ ਇੱਕ ਲੜਕਾ ਸੀਗਾ, ਉਹਦੇ ਦੋਵੇਂ ਲੱਤਾਂ ਗਲੀਆਂ ਸੀ, ਕੀੜੇ ਪਏ ਹੋਏ ਸੀ, ਉਹ ਜੀ ਇਲਾਜ ਲਈ ਵਿਚਾਰਾ ਐਂ ਵੱਜਦਾ ਫਿਰ ਰਿਹਾ, ਮੈਂ ਉਹਦੀ ਪੱਟੀ ਕਰ ਰਿਹਾ, ਠੀਕ ਹੈ ਜੀ, ਕੱਲੀ ਪੱਟੀ ਕਰ ਦੇਣਾ, ਕੱਲੀ ਪੱਟੀ ਨਾਲ ਨਹੀਂ ਠੀਕ ਹੈ ਜੀ। ਉਹ ਦੋਵੇਂ ਲੱਤਾਂ ਗਲੀਆਂ ਹੋਈਆਂ, ਵੀਡੀਓ ਪਾਈ ਹੋਈ ਆ ਬਕਾਇਦਾ, ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਉਹਦਾ ਖਰਚਾ ਹੈਗਾ ਜੀ 1000-1500 ਰੁਪਏ ਦਾ ਪੈਸੇ ਦਾ। ਸਾਨੂੰ ਅਸੀਂ ਇਹ ਕਹਿੰਦੇ ਆ ਵੀ ਸਾਨੂੰ 1000-1500 ਰੁਪਈਆ ਨਾ ਦਿਓ, ਠੀਕ ਹੈ ਜੀ। ਸਾਨੂੰ ਦਵਾਈ ਦੀ ਲੋੜ ਆ, ਉਹਦੀ ਟੀਕੇ ਲੱਗਣ ਦੀ ਲੋੜ ਆ, ਇੱਕ ਤਿੰਨ ਗੋਲੀਆਂ ਜਿਹੜੀਆਂ ਉਹ ਖਾਵੇ ਡੇਲੀ, ਉਹਦੇ ਜਿਵੇਂ ਕੀੜਾ ਛੂਹ ਗਿਆ ਜਾਂ ਕਿਵੇਂ ਵੀ ਉਹ ਉਹਨੂੰ ਸੈੱਟ ਹੋਵੇ। ਉਹ ਮਕਰੀਨਾ ਗੋਲੀ ਹੁੰਦੀ ਹੈ ਜੀ, ਉਹ 300 ਦੀ ਹੈ ਜੀ ਗੋਲੀ, ਉਹ ਤਿੰਨ ਖਾਣੀਆਂ ਡੇਲੀ, ਠੀਕ ਹੈ ਜੀ। 900 ਰੁਪਏ ਦੀਆਂ ਗੋਲੀਆਂ ਬਣ ਗਈਆਂ। ਅਸੀਂ ਇੰਨੇ ਅਫੋਰਡ ਵੀ ਨਹੀਂ ਕਰ ਸਕਦੇ। ਅਸੀਂ ਤਾਂ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਜੀ, ਅਸੀਂ ਵੀ 100 ਚੋਂ ਮੈਂ ਡਾਕਟਰੀ ਕਰਦਾ ਜੀ, ਜੇ 100 ਚੋਂ 70% ਮੇਰੀ ਕਮਾਈ ਵੀ ਸੇਵਾ ਲਈ ਜਾਂਦੀ ਆ, 30% ਜਾਣੀ ਕਿ ਮੇਰੀ ਵੀ ਘਰੇ ਜਿਹੜੀ ਵੀ ਕੋਈ ਵੀ ਆ ਬਾਲ ਬੱਚੇ ਵਾਲੇ ਆ, ਹਨਾ ਜੀ ਸਾਰੇ। ਤੇ ਬਹੁਤ ਲੋਕੀ ਉਹ ਕਹਿਣਗੇ ਆਏ ਆ ਜੀ, ਵਿਊ ਲੈਣ ਦੇ ਚੱਕਰ 'ਚ ਐਂ ਕਰ ਰਹੇ ਆ, ਉਹ ਕਰ ਰਹੇ। ਜੇ ਵਿਊ ਲੈਣ ਦੇ ਚੱਕਰ 'ਚ ਵੀ ਕਿਸੇ ਦਾ ਭਲਾ ਹੋ ਜੇ, ਕਿਸੇ ਲਾਲਚ ਨੂੰ ਵੀ ਕਿਸੇ ਚੀਜ਼ ਦਾ ਭਲਾ ਹੋ ਜੇ, ਉਹਦੇ ਨਾਲ ਦੀ ਚੀਜ਼ ਨਹੀਂ। ਕਿਤੇ ਲਾਲਚ ਨੂੰ ਹੀ ਉਹ ਖਾ ਲੂਗਾ ਕਦੇ, ਕਿਤੇ ਖਾਣਾ ਹੀ ਨਹੀਂ। ਜੇ ਹੋਵੇ ਹੈ ਵੀ ਆ ਵਿਊ ਦੇ ਚੱਕਰ 'ਚ, ਤੇ ਵੀ ਉਹੀ ਇੰਨੇ ਬਹਾਨੇ ਨਾਲ ਖਾ ਤਾਂ ਲਊਗਾ, ਕਈ ਉਹਦਾ ਇਲਾਜ ਤਾਂ ਹੋ ਗਿਆ, ਚਲ ਉਹ ਨਹੀਂ ਪੱਟੀ ਤਾਂ ਹੋ ਗਈ, ਜੇ ਲਾਲਚ ਨੂੰ ਹੀ ਆ। ਤੇ ਬਹੁਤ ਲੋਕੀ ਕਹਿਣਗੇ ਐ ਫਲਾਨਾ ਢੀਕਾ, ਤੇ ਚੰਗੇ ਕੰਮ ਨੂੰ ਤਾਂ ਛੇਤੀ ਕੋਈ ਨਹੀਂ ਸਪੋਰਟ ਕਰਦਾ, ਆਪਾਂ ਨੂੰ ਵੀ ਪਤਾ, ਮਾੜਾ ਹੀ ਦੱਸਦਾ ਜੀ। ਤੇ ਬਾਕੀ ਤੁਸੀਂ ਜਿਹੜੇ ਸਰੋਤੇ ਦੇਖ ਰਹੇ ਆ, ਤੇ ਮੈਂ ਤਾਂ ਇਹ ਕਹਿੰਦਾ ਵੀ ਸਾਨੂੰ ਵੱਧ ਤੋਂ ਵੱਧ ਹੈਲਪ ਕਰੋ। ਸਾਨੂੰ ਪੈਸੇ ਦੀ ਨਹੀਂ, ਸਾਨੂੰ ਚੀਜ਼ਾਂ ਦੀ ਲੋੜ ਆ। ਸਾਨੂੰ ਅਸੀਂ ਆ ਜਿਹੜੇ ਪਾ ਰਹੇ ਆ ਪਟੇ, ਵੀ ਇਹ ਪਟਾ, ਇਹ ਪਟਾ ਵੀ ਹੈਡਰਾ ਵਾਂਗੂ ਹੁੰਦਾ, ਮੰਨ ਲਓ ਵੀ ਜੇਸੀਬੀ ਲਾ ਲਓ ਪੰਜਾਬੀ ਤੌਰ ਤੇ, ਠੀਕ ਹੈ ਜੀ। ਉਹਦੇ ਅੱਗੇ ਸਕੰਜਾ ਬਣ ਜਾਊਗਾ, ਅੱਗੇ ਢੱਠਾ ਪਕੜਿਆ ਜਾਊਗਾ, ਢੱਠਾ ਪਕੜਿਆ ਜਾਣ ਤੇ ਉਹਦੇ ਗਲ 'ਚ ਜਦੋਂ ਪਾ ਦਿੰਦਾ, ਉਵੇਂ ਬੰਦੇ 10 ਜਾਣੇ ਹੋਵਾਂਗੇ, 20 ਜਾਣੇ ਹੋਵਾਂਗੇ, ਆਪਾਂ ਢੱਠੇ ਦੇ ਨਹੀਂ ਪਾ ਸਕਦੇ। ਹਾਂਜੀ, ਉਵੇਂ ਕੋਈ ਸੇਵਾ ਲੈ ਸਕਦਾ। ਹਾਂਜੀ, ਮੈਂ ਵੀ ਹੈਡਰੇ ਸੇਵਾ ਲੈਣਾ ਵਾਂ ਤੇ ਮੈਂ ਕਰਾਉਣਾ ਵਾਂ, ਤੇ ਸਾਨੂੰ ਹੈਡਰੇ ਦੀ ਲੋੜ ਆ ਤੇ ਅਸੀਂ ਇਹ ਪਾ ਲਈਏ। ਹੁਣ ਅਸੀਂ ਮੇਨ ਜ਼ਿਆਦਾ ਐਕਸੀਡੈਂਟ ਢੱਠੇ ਨਾਲ ਹੀ ਹੋ ਰਿਹਾ ਜਿੰਨੇ ਹੋ ਰਹੇ ਆ। ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਕਿਹੜਾ ਮਰ ਚੱਲਿਆ ਹਨਾ, ਪਰ ਕੋਈ ਵੀ ਮਾਂ ਦਾ ਪੁੱਤ ਜਿਹਦਾ ਗਿਆ ਉਹਨੂੰ ਪਤਾ ਹੁੰਦਾ ਹਨਾ ਜੀ। ਤੇ ਬਾਕੀ ਆਪਾਂ ਵੀ ਕਦੇ ਆਪਣੇ ਬਾਲ ਬੱਚੇ ਨਿਕਲਦੇ ਆ ਬਾਹਰ, ਬਾਕੀ ਰੱਬ ਦੇ ਰੰਗਾਂ ਦਾ ਪਤਾ ਨਹੀਂ ਹੁੰਦਾ ਕਦੋਂ ਕਰ ਦੇਣਾ। ਉਹੀ ਜੇ ਆਪਾਂ ਆਪਦੀ ਸਾਵਧਾਨ ਹੋਵਾਂਗੇ ਤੇ ਉਹੀ ਆਪਣਾ ਭਲਾ ਵਾ। ਤੇ ਬਾਕੀ ਮਹਾਰਾਜ ਜਾਣਦਾ ਹੀ।
ਮੈਨੂੰ ਐਂ ਦੱਸੋ ਵੀ ਜਿਹੜਾ ਤੁਸੀਂ ਇਹ ਸੇਵਾ ਕਰ ਰਹੇ ਹੋ, ਮਨ ਦੇ ਵਿੱਚ ਕਿਵੇਂ ਖਿਆਲ ਆਇਆ ਕਿ ਆਪਾਂ ਇੱਕ ਸੇਵਾ ਕਰੀਏ? ਤੁਸੀਂ ਇੱਕ ਗਰੀਬ ਪਰਿਵਾਰ ਚੋਂ, ਮੰਨ ਲਓ ਵੀ ਹਰੇਕ ਚੀਜ਼ ਮਹਿੰਗੀ ਆ, ਦਵਾਈਆਂ ਵੀ ਮਹਿੰਗੀਆਂ, ਜਿਹੜੇ ਤੁਸੀਂ ਆਹ ਫੈਕਟਰ ਬਣਾਏ ਆ ਇਹ ਵੀ ਮਹਿੰਗੇ ਆ, ਫਿਰ ਇੰਨਾ ਪੈਸਾ ਵੀ ਕਿਵੇਂ ਇਕੱਠਾ ਕਰਾਂਗੇ, ਕਿਵੇਂ ਲੋਕਾਂ ਤੋਂ ਸੇਵਾ ਲਵਾਂਗੇ? ਮਨ ਦੇ ਵਿੱਚ ਖਿਆਲ ਕਿਵੇਂ ਆਇਆ ਵੀ ਆਪਾਂ ਇੱਧਰਲੇ ਜਿਹੜੀ ਇੱਕ ਸਟ੍ਰੈਟਜੀ ਬਣਾਈ ਗਈ ਵੀ ਚੰਗੇ ਕੰਮ ਕਰੀਏ?
ਹਾਂਜੀ, ਹਾਂਜੀ। ਇਹ ਸੇਵਾ ਤਾਂ ਜੀ ਮੈਂ ਸ਼ੁਰੂ ਤੋਂ ਹੀ ਕਰਦਾ। ਮੇਰਾ ਬਾਪੂ ਵੀ, ਦਾਦਾ ਮੇਰਾ ਫੱਕਰ ਸੀਗਾ ਬੰਦਾ, ਤੇ ਉਹ ਉਹਨਾਂ ਕੋਲੇ ਜਾਂਦਾ ਸੀਗਾ, ਜਾਣੀ ਕਿ ਉਹ ਸੇਵਾ ਦੂਜੀ ਸੀ, ਬਾਬਿਆਂ ਵਾਲੀ ਕਰਦੇ ਸੀ, ਠੀਕ ਹੈ ਜੀ। ਹੌਲੀ ਹੌਲੀ ਮੈਂ ਸਤਨਾਜਾ, ਮੈਨੂੰ ਕਹਿੰਦੇ ਵੀ ਸੱਤ ਭੌਣਾਂ ਦਾ, ਸੱਤ ਕੀੜੇ ਲੈ ਕੇ ਮੈਂ ਸਤਨਾਜਾ ਪਾਉਣਾ ਸ਼ੁਰੂ ਕੀਤਾ। ਉੱਥੇ ਗਾਂ ਮਰੀ ਸੀ ਸਾਹਮਣੇ, ਤੇ ਉਹ ਮੈਂ ਜਿੱਦਣ ਡੇਲੀ ਪਾਉਣ ਆਉਣਾ, ਉਹ ਕਿਤੇ ਕਾਲੀ ਜਿਹੀ ਹੋਈ ਜਾਣੀ, ਕਿਤੇ ਉਹਦੇ ਉੱਤੇ ਵੀ ਐਂ ਮੱਛਰ ਜਿਹੇ ਵਾਂਗੂ ਬੈਠਾ, ਮੁਸ਼ਕ ਵੀ ਮਾਰਦੀ ਸੀ। ਠੀਕ ਹੈ ਜੀ, ਮੈਂ ਦੇਖਿਆ ਤੇ ਵੀਡੀਓ ਵੇਖਣ ਲੱਗ ਗਿਆ ਬਹਿ ਕੇ, ਉਹ ਦੇਖਿਆ, ਉਹ ਕਹਿੰਦੇ ਵੀ ਬਿਮਾਰੀਆਂ ਹੀ ਇਹਦੇ ਨਾਲ ਹੋ ਰਹੀਆਂ।
ਜਦੋਂ ਮਰ ਜਾਂਦਾ ਵਾ, ਆਪਾਂ ਮੱਖੀ ਵੀ ਬਹਿਣੀ ਉੱਤੇ, ਮੱਛਰ ਵੀ ਬਹਿਣਾ, ਹਨਾ ਜੀ। ਉਹ ਕਾਲਾ ਪੀਲੀਆ ਜਾਂ ਹੋਰ ਬਿਮਾਰੀ ਵਗੈਰਾ ਵੀ ਬੱਚੇ ਤਾਂ ਨਹੀਂ ਅਕਸਰ ਵੀ ਕੋਈ ਨਸ਼ਾ ਪੱਤਾ ਕਰਦੇ ਜਿਵੇਂ ਵੀ, ਹਨਾ, ਉਹਨਾਂ ਦੇ ਲੜ ਗਿਆ, ਬੱਚਿਆਂ ਨੂੰ ਬਿਮਾਰੀਆਂ ਹੋਣੀਆਂ ਇਸੇ ਕਰਕੇ ਹੋਣੀਆਂ ਵੀ ਜਦੋਂ ਵੀ ਕੋਈ ਵੀ ਜਾਨਵਰ ਆ ਜਿਹੜਾ ਮਰ ਜਾਂਦਾ, ਸਾਨੂੰ ਹਾਂਜੀ ਇਹ ਵੀ ਜ਼ਰੂਰਤ ਆ ਵੀ ਸਾਨੂੰ ਸਕੰਜੇ ਦੀ, ਜਿਵੇਂ ਕੋਈ ਵੀਰ ਮੇਰਾ ਸਕੰਜੇ ਦੀ ਮਦਦ ਸਾਡੀ ਕਰ ਸਕਦਾ, ਸਕੰਜਾ ਲੈ ਕੇ ਦੇ ਦੇਵੇ ਵੀ ਜਾਨਵਰ ਨੂੰ ਖਿੱਚ ਕੇ ਟੋਆ ਪੱਟ ਕੇ ਉਹ 'ਚ ਦੱਬਿਆ ਜਾ ਸਕੇ, ਨੂਣ ਪਾ ਕੇ ਗਲ ਜਾਵੇ, ਉਹਦੇ ਨਾਲ ਬਿਮਾਰੀ ਫੈਲਣ ਤੋਂ ਘਟ ਜਾਂਦਾ। ਉਵੇਂ ਆਪਣੇ ਬੱਚਿਆਂ ਨੂੰ ਕਾਲਾ ਪੀਲੀਆ ਹੋ ਜਾਂਦਾ ਜਾਂ ਹੋਰ ਹੋ ਜਾਂਦਾ, ਉਹ ਕਿਵੇਂ ਹੁੰਦਾ? ਇਸੇ ਕਾਰਨ ਹੀ ਹੁੰਦਾ ਵੀ ਉਹ ਮੱਖੀ ਨੇ ਬੈਠੀ ਹੁੰਦੀ ਉੱਤੇ, ਉਹ ਮੱਖੀ ਆਪਣੇ ਬੱਚੇ ਤੇ ਵੀ ਜਾ ਕੇ ਬਹਿੰਦੀ ਆ, ਉਹਨੂੰ ਬਿਮਾਰੀ ਲੱਗ ਜਾਂਦੀ ਆ। ਵੱਡੇ ਬੰਦੇ ਦੀ ਤਾਂ ਆਪਾਂ ਕਹਿ ਦਿੰਨੇ ਆ ਉਹ ਨਸ਼ਾ ਕਰਦਾ ਸੀ ਤਾਂ ਹੋ ਗਿਆ ਉਹਨੂੰ ਆਹ ਬਿਮਾਰੀ, ਬੱਚੇ ਤਾਂ ਨਹੀਂ ਨਸ਼ਾ ਕਰ ਰਹੇ, ਬਿਮਾਰੀ ਐਂ ਹੀ ਫੈਲਦੀ ਹੈ। ਤੇ ਉੱਥੋਂ ਬਾਅਦ 'ਚ ਮੈਂ ਕਿਹਾ ਜੀ, ਡਾਕਟਰੀ ਦਾ ਮੈਂ ਕਰਦਾ ਹੀ ਸੀ ਪਹਿਲਾਂ ਹੀ ਕੰਮ, ਮੈਂ ਹਸਪੀਟਲ 'ਚ ਸੀਗਾ ਕੰਪਾਊਂਡਰ ਤੇ 10 ਸਾਲ ਦਾ ਐਕਸਪੀਰੀਅੰਸ ਮੈਨੂੰ। ਤੇ ਉਹ ਕਰਦਾ ਕਰਕੇ ਹੀ ਮੈਂ ਕਿਹਾ ਵੀ ਹੁਣ ਬੰਦਿਆਂ ਦੀ ਤਾਂ ਸੇਵਾ ਕਰਦੇ ਹੀ ਆ, ਹੌਲੀ ਹੌਲੀ ਮੈਂ ਕਿਹਾ ਜਾਨਵਰਾਂ ਦੀ ਕਰਨੀ ਆ। ਫਿਰ ਮੈਂ ਆਲ ਐਨੀਮਲ ਸੇਵਾ ਸੁਸਾਇਟੀ ਨਾਂ ਰੱਖ ਲਿਆ। ਫਿਰ ਉਵੇਂ ਆਈ ਵੀ ਜਰੀਆ ਬਣਦਾ ਗਿਆ ਕੋਈ ਵੀ ਰੱਬ ਵੱਲੋਂ ਹੀ ਮੇਰੇ ਵਧੀਆ ਗਾਹਕ ਮਰੀਜ਼ ਲੱਗ ਗਏ। ਉਹ ਫਿਰ ਜਿਵੇਂ ਮੰਨ ਲਓ 500 ਰੁਪਿਆ ਵੱਟਿਆ ਉਹਨਾਂ ਤੋਂ, ਮੈਂ 200 ਆਪਦਾ ਘਰੇ ਦੇਣਾ, 300 ਰੁਪਿਆ ਮੈਂ ਕਰਾਈ ਗਿਆ ਜਮ੍ਹਾਂ ਹੌਲੀ ਹੌਲੀ ਵੀ ਐਂ ਕਰਕੇ ਸਰਕਲ ਆ ਸੇਵਾ ਵਾਲਾ ਸ਼ੁਰੂ ਕਰ ਲਿਆ। ਤੇ ਹੁਣ ਵੀ ਕੰਮ ਮੈਂ ਬਾਹਲਾ ਸੇੜ ਬੈਠਾ ਜੀ, ਕਿਉਂਕਿ ਮੈਂ ਪਟੇ ਵੀ ਪਾ ਰਿਹਾ ਜੀ, ਮੈਂ ਜਿਹੜੇ ਗਲੇ ਬੰਦੇ ਆ ਉਹਨਾਂ ਦਾ ਵੀ ਇਲਾਜ ਕਰ ਰਿਹਾ ਜੀ, ਠੀਕ ਹੈ ਜੀ। ਤੇ ਜਿਹੜੇ ਗਊ ਆ, ਜਾਨਵਰ ਆ ਗਲੇ ਪੀਲੇ, ਉਹਨਾਂ ਦਾ ਇਲਾਜ ਕਰ ਹੀ ਰਿਹਾ ਨਾ। ਤੇ ਕੋਈ ਇੱਕ ਕਰਦਾ ਮਸਾਂ, ਮੈਂ ਤਿੰਨ ਚਾਰ ਸੰਭਾਲ ਲਿਆ ਕਿਰਦਾਰ ਇੱਕ 'ਚ ਹੀ। ਤੇ ਮੈਨੂੰ ਇਹੀ ਆ ਬਸ ਵੀ ਮੈਨੂੰ ਸਾਥ ਦੀ ਲੋੜ ਆ ਤੇ ਸਪੋਰਟ ਦੀ ਲੋੜ ਆ ਜੀ।
ਜੀ ਜੀ
ਪੈਸੇ ਦੀ ਲੋੜ ਨਹੀਂ ਮੈਨੂੰ।
ਪੈਸੇ ਦੀ ਲੋੜ ਨਹੀਂ, ਤੁਹਾਨੂੰ ਸਪੋਰਟ ਦੀ ਲੋੜ ਹੈ।
ਹਾਂਜੀ।
ਤੇ ਹੁਣ ਤੱਕ ਅੱਗੇ ਨੂੰ ਹੁਣ ਤੱਕ ਕਿੰਨੇ ਜਿਹੜੇ ਤੁਸੀਂ ਜਾਨਵਰ ਠੀਕ ਕਰ ਚੁੱਕੇ ਹੋ, ਕਿੰਨੇ ਕੁ ਜਿਹੜੇ ਅਵਾਰਾ ਕੁੱਤੇ ਆ ਉਹਨੂੰ ਠੀਕ ਕਰ ਚੁੱਕੇ ਹੋ, ਜਿਵੇਂ ਗਊਆਂ ਆ ਗਈਆਂ, ਇਹਨੂੰ ਕਿੰਨੇ ਕੁ ਠੀਕ ਕਰਤੇ ਹੋ ਤੁਸੀਂ?
15-16 ਤਾਂ ਮੈਂ ਗਊ ਜਾਨਵਰ ਕਰਤੇ ਤੇ ਡੌਗ, ਸਟਰੀਟ ਡੌਗ ਹੁੰਦੇ ਜਿਹੜੇ, ਹੁਣ ਉਹ ਬੈਨ ਜਾ ਹੋ ਗਿਆ ਕਰਕੇ ਮੈਂ ਘਟਾਤਾ ਵੀ ਕਹਿੰਦੇ ਵੀ ਉਹ ਜੁਰਮਾਨਾ ਜਾਂ ਕਿਵੇਂ। ਤੇ ਉਹ ਮੇਰੇ ਕੋਲੇ ਵੀਡੀਓ ਵਗੈਰਾ, ਆਪਣੇ ਕੋਲੇ ਸਾਰੀ ਫੋਟੋ ਵਗੈਰਾ ਵੀ ਹੁੰਦੀ ਆ, ਵੀ ਐਂ ਨਹੀਂਗਾ ਵੀ ਵੈਸੇ ਹੀ ਕਿਸੇ ਤੋਂ ਕਲਾ ਕਰਕੇ ਤੇ ਵੀਡੀਓ ਪਾ ਦੇਣੀ, ਸਾਰਾ ਮੈਂ ਸਬੂਤ ਦਿੰਨੇ ਆ ਜੀ ਆਹ ਸੇਵਾ ਕੀਤੀ ਆ। ਉਹ ਮੈਂ 15-20 ਡੌਗ ਕਰਤੇ ਹੋਣੇ ਆ ਜੀ।
15-20 ਡੌਗ?
ਹਾਂਜੀ, ਤੇ ਸਤਨਾਜੇ 'ਚ ਡੇਲੀ ਮੈਂ 4.75 ਕਿਲੋ ਸਤਨਾਜਾ ਪੈਂਦਾ ਜੀ ਸਾਰ, ਇੱਥੋਂ ਲੈ ਕੇ ਜੀਰੇ ਤੱਕ ਮੈਂ ਥੋੜ੍ਹਾ ਥੋੜ੍ਹਾ ਪਾਉਂਦਾ ਜਾਣਾ ਜੀ।
ਜੀ ਜੀ ਜਿਵੇਂ ਡੌਗ ਆ, ਤੁਸੀਂ ਕਹਿੰਦੇ ਹੋ ਜਿਹੜੇ ਫੱਟੜ ਡੌਗ ਆ ਤੁਹਾਡੇ ਕੋਲ, ਜ਼ਖਮੀ ਡੌਗ ਆ ਜਾਂਦੇ ਆ, ਬਿਮਾਰ ਡੌਗ ਆ ਜਾਂਦੇ ਆ, ਗਊਆਂ ਆ ਜਾਂਦੀਆਂ, ਡੌਗਾਂ ਨੂੰ ਸਾਂਭਣ ਖਾਤਰ, ਰੱਖਣ ਖਾਤਰ ਤੁਹਾਡੇ ਕੋਲੇ ਕੋਈ ਪ੍ਰਬੰਧ ਕੀਤਾ ਹੈ? ਜਿਵੇਂ ਕੋਈ ਸ਼ੈੱਡ ਜਾਂ ਕੋਈ ਕਮਰਾ ਬਣਾਇਆ ਹੋਵੇ, ਉਹ ਜਿਹਾ ਬਣਿਆ ਹੈਗਾ ਤੁਹਾਡੇ ਕੋਲੇ?
ਨਹੀਂ, ਬਣਿਆ ਨਹੀਂ ਕਰਕੇ ਤਾਂ ਜੀ ਇਹ ਫਰਿਆਦ ਕਰ ਰਹੇ ਆ ਵੀ ਜਿੰਨੇ ਸਰੋਤੇ ਦੇਖ ਰਹੇ ਆ ਵੀ ਬਣ ਜਾਵੇ ਤੇ ਸਾਨੂੰ ਇਹੀ ਚੀਜ਼ ਦੀ ਸਪੋਰਟ ਆ।
ਉਵੇਂ ਹੁਣ ਜ਼ਿੰਮੇਵਾਰੀ ਜਿਹੜੀ ਕਿਸੇ ਨੂੰ ਦੇ ਦੇਣੀ, ਉਹ ਪੱਕਾ ਪਤਾ ਨਹੀਂ ਗਾ ਵੀ ਪਾਣੀ ਪਿਆਵੇ ਕਿ ਨਾ ਪਿਆਵੇ। ਆਪਦੀ ਜ਼ਿੰਮੇਵਾਰੀ ਲਵਾਂਗੇ, ਆਪਦੀ ਸਾਹਮਣੇ ਅੱਖੀਂ ਹੋਊਗੀ ਤੇ ਪਾਵਾਂਗੇ ਸਭ ਕੁਝ ਉਹਨੂੰ।
ਬਿਲਕੁਲ।
ਹਾਂ, ਉਹੀ ਉਹ ਚੀਜ਼ ਦੀ ਲੋੜ ਆ ਸਾਨੂੰ ਵੀ ਚਲੋ ਦਾਨ ਨਹੀਂ ਕਰਦੇ ਲੋਕੀ, ਚਲੋ ਵੱਖਰੀ ਗੱਲ ਆ, ਤੇ ਵੀ ਸਾਨੂੰ ਚਲੋ ਵੀ ਆ ਸਾਡੀ ਸਪੋਰਟ ਹੋ ਜੇ, ਇਹੀ ਸਾਨੂੰ ਹੀ ਅਰਨਿੰਗ ਆਉਣ ਲੱਗ ਜੇ। ਅਸੀਂ ਦਾਨ ਕਿਤੋਂ ਲੈਂਦੇ ਨਹੀਂ ਰੁਪਈਆ ਵੀ, ਵੀ ਇਹ 'ਚੋਂ ਹੀ ਲੋਨ ਕਰ ਲਈਏ। ਹਾਂਜੀ, ਇਹੀ ਤਾਂ ਹੀ ਕਰਕੇ ਕਹਿੰਦੇ ਆ ਵੀ ਸਪੋਰਟ ਦੀ ਲੋੜ ਆ, ਫੋਲੋ ਦੀ ਲੋੜ ਆ, ਵੀ ਜਿਹੜਾ ਸਾਨੂੰ ਅਰਨਿੰਗ ਕਿਸੇ ਤੋਂ ਨਾ ਮੰਗਣੀ ਪਵੇ, ਚਲੋ ਵੀ ਅਸੀਂ ਆਪ ਲਾ ਸਕੀਏ।
ਬਾਈ ਲੰਮੇ ਸਮੇਂ ਤੋਂ ਦੱਸ ਰਿਹਾ ਕਿ ਮੈਂ ਸੇਵਾ ਕਰ ਰਿਹਾ। ਵੇਖੋ, ਸੇਵਾ, ਜਾਨਵਰਾਂ ਦੀ ਸੇਵਾ ਕਰਨੀ, ਮਨੁੱਖ ਦੀ ਸੇਵਾ ਕਰਨੀ ਸਭ ਤੋਂ ਵੱਡੀ ਤੇ ਪਵਿੱਤਰ ਸੇਵਾ। ਵੇਖੋ, ਬੇਜ਼ੁਬਾਨ ਹੈ, ਉਹ ਵਿਚਾਰੇ ਕੱਟੇ ਜਾਂਦੇ ਆ, ਰੋਡਾਂ ਦੇ ਉੱਤੇ ਫੱਟੜ ਹੋ ਜਾਂਦੇ ਆ ਤੇ ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਉਸ ਤੋਂ ਬਾਅਦ ਉਹਨਾਂ ਦੇ ਕੀੜੇ ਪੈ ਜਾਂਦੇ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਬਾਈ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਮੈਂ ਇੱਕ ਜਿਹੜੇ ਅਵਾਰਾ ਡੌਗ ਫਿਰਦੇ ਆ, ਅਵਾਰਾ ਗਾਵਾਂ ਫਿਰਦੀਆਂ, ਜਿਨ੍ਹਾਂ ਦੇ ਨਾਲ ਐਕਸੀਡੈਂਟ ਹੁੰਦੇ ਆ ਤੇ ਉਹਨਾਂ ਦੇ ਫਲੈਕਟਰ ਪਾਵਾਂ ਤੇ ਜਿਹੜੇ ਅਵਾਰਾ ਪਸ਼ੂ ਜ਼ਖਮੀ ਹੋ ਜਾਂਦੇ ਆ ਤੇ ਉਹਨਾਂ ਦਾ ਇਲਾਜ ਕਰਾਂ। ਬਾਈ ਕਹਿ ਰਿਹਾ ਕਿ ਮੇਰੇ ਕੋਲੇ ਜਗ੍ਹਾ ਦੀ ਪ੍ਰੋਬਲਮ ਆ, ਜਗ੍ਹਾ ਹੈ ਨਹੀਂ ਤੇ ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਆ। ਮੈਂ ਇੱਕ ਡਾਕਟਰ ਦਾ ਯਾਨੀ ਕਿ ਪ੍ਰੈਕਟਿਸ ਕਰੀ ਹੋਈ ਆ, ਥੋੜ੍ਹੀ ਥੋੜ੍ਹੀ ਮੈਂ ਯਾਨੀ ਕਿ ਇਲਾਜ ਵੀ ਕਰ ਲੈਂਦਾ, ਪਰ ਮੈਨੂੰ ਇੱਕ ਮਦਦ ਦੀ ਲੋੜ ਆ, ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਆਮ ਲੋਕ ਕਮੈਂਟ ਬਾਕਸ ਦੇ ਵਿੱਚ ਵੀ ਕਹਿੰਦੇ ਹੋਣਗੇ ਕਿ ਯਾਰ ਇਹਨੇ ਤਾਂ ਇੱਕ ਪੈਸੇ ਇਕੱਠੇ ਕਰਨ ਦਾ ਜ਼ਰੀਆ ਬਣਾਇਆ ਹੋਣਾ। ਬੜੇ ਤਰ੍ਹਾਂ ਦੇ ਲੋਕ ਕਮੈਂਟ ਕਰਨਗੇ। ਇਹ ਕਹਿੰਦਾ ਮੈਨੂੰ ਪੈਸਾ ਨਹੀਂ ਚਾਹੀਦਾ, ਮੈਨੂੰ ਦਵਾਈ ਦਵਾ ਦਿਓ, ਮੈਨੂੰ ਦੁੱਧ ਦਵਾ ਦਿਓ, ਮੈਨੂੰ ਫਿਲਟਰ ਜਿਹੜੇ ਮੈਂ ਪਾ ਰਿਹਾ ਇਹ ਦਵਾ ਦਿਓ, ਮੈਨੂੰ ਜਿਹੜੀ ਮੈਨੂੰ ਚੀਜ਼ ਦੀ ਲੋੜ ਆ ਮੈਨੂੰ ਉਹ ਦਵਾ ਦਿਓ ਤੁਸੀਂ, ਪੈਸਾ ਨਹੀਂ ਚਾਹੀਦਾ। ਮੈਂ ਸੇਵਾ ਕਰਨੀ ਆ, ਮੇਰੇ ਮਨ ਦੇ ਵਿੱਚ ਇੱਛਾ ਸੀ ਕਿ ਮੈਂ ਇਹਨਾਂ ਬੇਜ਼ੁਬਾਨਾਂ ਜਾਨਵਰਾਂ ਦੀ ਸੇਵਾ ਕਰਾਂ। ਬਾਈ ਦੇ ਨਾਲ ਗੱਲਬਾਤ ਵੀ ਜਾਰੀ ਰੱਖਾਂਗੇ ਤੇ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਿੰਦਾ ਜਿਹੜੇ ਬਾਈ ਦਾ ਨੰਬਰ ਆ ਇਹ ਵੀ ਸਕਰੀਨ ਤੇ ਦਿਖਾ ਦੇ ਤੇ ਬਾਈ ਦੇ ਨਾਲ ਗੱਲ ਵੀ ਬਾਤ ਕਰਦੇ ਰਵਾਂਗੇ। ਨਾਲ ਨਾਲ ਬਾਈ ਦਾ ਜਿਹੜਾ ਗੂਗਲ ਆ, ਗੂਗਲ ਪੇ ਨੰਬਰ ਵੀ ਦੇਵਾਂਗੇ। ਉਸ ਦੇ ਉੱਤੇ ਜੇਕਰ ਤੁਸੀਂ ਆਪਦਾ ਦਾਨ ਪਾਉਣਾ ਚਾਹੁੰਦੇ ਹੋ, ਦਾਨ ਵਿੱਤ ਸਮਾਨ, ਕੋਈ ਇਹ ਨਹੀਂਗਾ ਕਿ ਤੁਹਾਡੇ ਤੋਂ ਲੱਖਾਂ ਰੁਪਈਆ ਮੰਗਿਆ ਜਾ ਰਿਹਾ, ਹਜ਼ਾਰਾਂ ਰੁਪਈਆ ਮੰਗਿਆ ਜਾ ਰਿਹਾ। ਤੁਸੀਂ ਗੂਗਲ ਪੇ ਦੇ ਵਿੱਚ ਜਿੰਨੀ ਤੁਹਾਡੀ ਸ਼ਰਧਾ, ਤੁਸੀਂ 100, 50, 1000, 2000, 3000, ਜਿੰਨਾ ਵੀ ਤੁਸੀਂ ਸ਼ਰਧਾ ਮੁਤਾਬਕ ਪਾਉਣਾ ਤੇ ਪਾ ਸਕਦੇ ਹੋ। ਕਈ ਵਾਰ ਹੁੰਦਾ ਬੰਦੇ ਕੋਲ ਪੈਸਾ ਬਹੁਤ ਹੁੰਦਾ, ਉਹਦੇ ਕੋਲ ਟਾਈਮ ਨਹੀਂ ਹੁੰਦਾ ਸੇਵਾ ਕਰਨ ਲਈ। ਬੰਦਾ ਕਹਿੰਦਾ ਚਲੋ ਯਾਰ ਘਰੇ ਬੈਠੇ ਆ, ਅਵਾਰਾ ਪਸ਼ੂ ਆ, ਅਵਾਰਾ ਡੌਗ ਆ, ਵਿਚਾਰੇ ਜ਼ਖਮੀ ਫਿਰਦੇ ਆ, ਠੰਡ ਹੈ ਤੇ ਉਹ ਠੀਕ ਹੋ ਜਾਣਗੇ, ਚਲੋ ਆਪਾਂ ਜਿੰਨਾ ਕੁ ਦਸਵੰਧ ਆ ਕੱਢ ਦਿੰਦੇ ਆ, ਗੂਗਲ ਪੇ ਕਰ ਦਿੰਦੇ ਆ, ਇਹਨਾਂ ਨੂੰ ਭੇਜ ਦਿੰਦੇ ਆ, ਇਹਨਾਂ ਦੇ ਖਾਤੇ 'ਚ ਪੈਸੇ ਪਾ ਦਿੰਦੇ ਆ, ਚਲੋ ਇਹ ਵੀ ਜੁੜਿਆ ਰਹੂ ਤੇ ਆਪਣੀ ਵੀ ਸੇਵਾ ਹੁੰਦੀ ਰਹੂ। ਬਾਈ ਨਾਲ ਗੱਲਬਾਤ ਕਰਦੇ ਰਵਾਂਗੇ। ਤੁਹਾਡਾ ਇੱਕ ਤਾਂ ਦੱਸੋ, ਪਹਿਲਾਂ ਤਾਂ ਜਿਹੜੇ ਸਰੋਤੇ ਦੇਖ ਰਹੇ, ਤੁਹਾਡਾ ਨੰਬਰ ਦੱਸੋ ਕਿੰਨਾ?
ਸਾਡਾ ਨੰਬਰ ਹੈ 9876494002 ਤੇ ਗਗਨਦੀਪ ਮੇਰਾ ਨਾਮ ਆ ਜੀ। ਤੇ ਜਿਹੜਾ ਸਾਡਾ ਆਲ ਐਨੀਮਲ ਸੇਵਾ ਸੁਸਾਇਟੀ ਪੇਜ ਆ ਜੀ, ਤੇ ਸਾਨੂੰ ਫੋਲੋ ਨਹੀਂ ਲੋਕੀ ਕਰ ਰਹੇ, ਸ਼ੇਅਰ ਨਹੀਂ ਕਰ ਰਹੇ। ਸਾਨੂੰ ਇਹੀ ਸਪੋਰਟ ਆ ਵੀ ਫੋਲੋ ਸ਼ੇਅਰ ਹੀ ਕਰ ਦੇਣ। ਮੰਨ ਲਓ ਵੀ ਕੋਈ ਵੀ ਹੁੰਦਾ ਵਾ, ਪੈਸੇ ਵਾਲਾ ਹੁੰਦਾ, ਤੁਹਾਡੀ ਗੱਲ ਦੇ ਕਹਿਣ ਵਾਂਗੂ ਵੀ ਉਹ ਤੋਂ ਨਹੀਂ ਸੇਵਾ ਹੁੰਦੀ, ਹਨਾ ਜੀ, ਉਹ ਗਾਂਹ ਡਿਊਟੀ ਵੀ ਲਾ ਸਕਦਾ। ਜੇ ਉਹਨਾਂ ਨੂੰ ਐ ਸਾਨੂੰ ਨਹੀਂ ਸਿੱਧੇ ਕਿੱਦੇ ਨੇ, ਉਹ ਕਿਸੇ ਦੀ ਗਾਂਹ ਡਿਊਟੀ ਵੀ ਲਾ ਸਕਦਾ ਜੀ। ਜਿਹਦੇ ਕੋਲ ਪੈਸੇ ਵਾਲਾ ਬੰਦਾ, ਉਹਦੇ ਬੰਦੇ ਥੱਲੇ ਨੌਕਰ ਜਾਂ ਕੋਈ ਮੁਲਾਜ਼ਮ ਹੁੰਦਾ ਹੀ ਆ ਜੀ, ਹਨਾ ਜੀ, ਉਹਦੀ ਵੀ ਉਹ ਡਿਊਟੀ ਲਾ ਸਕਦਾ ਜੀ ਵੀ ਚੱਲ ਤੂੰ ਕਰਾ ਕੇ ਆ ਨਾਲ, ਵੀ ਉਹ ਖਾ ਨਾ ਲੈਣ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਰੋ। ਹਾਂ ਵੀ 5-10 ਰੁਪਈਏ ਨਾਲ ਵੈਸੇ ਕੋਈ ਫਰਕ ਨਹੀਂ ਪੈਂਦਾ। ਡਾਕਟਰਾਂ ਨੂੰ ਆਪਾਂ ਲੱਖਾਂ ਦੇ ਦਿੰਨੇ ਆ, ਜੇ ਉਹਨਾਂ ਨੇ 1 ਰੁਪਈਆ ਵੀ ਨਹੀਂ ਘਟਾਉਂਦੇ ਆਪਾਂ। ਉਹੀ ਜੇ ਆਪਾਂ ਜੇ ਚੰਗਾ ਕੰਮ ਕਰੀਏ, ਧੰਨ ਗੁਰੂ ਨਾਨਕ ਵੀ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ, ਹਨਾ ਜੀ, ਹੁਣ ਕਿੰਨਾ ਧੁੰਦਾਂ ਵਾ, ਲੋਕੀ ਜਾਣਗੇ ਕਰਨਗੇ, ਇਹੀ ਅਸੀਂ ਪਾਏ ਹੋਣਗੇ, ਕੀ ਪਤਾ ਰੱਬ ਵੱਲੋਂ ਵੀ ਕਿੰਨੇ ਕੁ ਬਚ ਜਾਣ।
ਜੀ, ਇੱਕ ਤੁਹਾਡੀ ਲੋਕੇਸ਼ਨ ਦੱਸੋ, ਜਿਹੜੇ ਸਰੋਤੇ ਵੇਖ ਰਹੇ ਆ ਉਹਨਾਂ ਨੂੰ ਪਤਾ ਲੱਗ ਜਾਏ ਤੁਹਾਡੀ ਲੋਕੇਸ਼ਨ ਕਿੱਥੇ ਆ, ਤੁਹਾਨੂੰ ਮਿਲਣਾ ਹੋਵੇ। ਮੋਬਾਈਲ ਨੰਬਰ ਤਾਂ ਤੁਸੀਂ ਦੱਸ ਹੀ ਦਿੱਤਾ, ਤੁਹਾਡਾ ਗੂਗਲ ਪੇ ਇਸ ਚੱਲਦਾ?
ਹਾਂਜੀ, ਇੱਥੇ ਫੋਨ ਪੇ ਚੱਲਦਾ।
ਇਸੇ ਤੇ ਚੱਲਦਾ ਫੋਨ?
ਹਾਂਜੀ।
ਜੀ, ਤੁਹਾਡੀ ਲੋਕੇਸ਼ਨ ਦੱਸੋ ਪਹਿਲਾਂ, ਜੇਕਰ ਮਿਲਣਾ ਹੋਵੇ ਤੁਹਾਨੂੰ।
ਮਿਲਣਾ ਹੋਵੇ, ਮੇਰਾ ਹਰਾਜ ਰੋਡ, ਹੀਰੇ ਨੀਅਰ ਹੀਰੇ ਦੀ ਆਟਾ ਚੱਕੀ, ਤਲਵੰਡੀ ਭਾਈ। ਮੇਰਾ ਨਾਮ ਗਗਨਦੀਪ ਸਿੰਘ ਆ ਤੇ ਮੇਰੇ ਡੈਡੀ ਨੂੰ ਛਿੰਦਾ ਛਿੰਦਾ ਕਹਿੰਦੇ, ਛਿੰਦੇ ਦਾ ਮੁੰਡਾ ਮੈਂ। ਹਾਂਜੀ।
ਜੀ, ਬਾਈ ਨੇ ਤੁਹਾਨੂੰ ਆਪਣਾ ਐਡਰੈਸ ਵੀ ਦੱਸਤਾ ਤੇ ਤੁਹਾਨੂੰ ਸਾਰਾ ਕੁਝ ਦੱਸਤਾ। ਜੇਕਰ ਤੁਸੀਂ ਇਹਨਾਂ ਨੂੰ ਮਿਲਣਾ ਤੇ ਇਹਨਾਂ ਦੇ ਨਾਲ ਮਿਲ ਕੇ ਵੀ ਤੁਸੀਂ ਸੇਵਾ ਕਰ ਸਕਦੇ ਹੋ। ਜੇਕਰ ਤੁਸੀਂ ਇਹਨਾਂ ਨਾਲ ਫੋਨ ਤੇ ਸੰਪਰਕ ਕਰਨਾ ਤੇ ਫੋਨ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਗਗਨ, ਇਹ ਦੱਸੋ ਕਿ ਜੇਕਰ ਕੋਈ ਬੰਦਾ ਕਹੇ ਕਿ ਮੈਂ ਤੈਨੂੰ ਪੈਸੇ ਭੇਜ ਦੇਣਾ, ਕਿ ਮੈਨੂੰ ਆਹ ਪੈਸੇ ਲਾ ਕੇ ਦੱਸ ਦੀਂ ਵੀ ਤੂੰ ਇੰਨੇ ਕੁ ਲੱਗ ਗਏ ਤੇ ਮੈਂ ਤੈਨੂੰ ਬਾਅਦ ਚ ਫਿਰ ਭੇਜ ਦੂੰਗਾ, ਕੀ ਉਹ ਪੈਸੇ ਲਾ ਕੇ ਬੰਦੇ ਨੂੰ ਦਿਖਾਓਗੇ ਤੁਸੀਂ ਵੀ ਜਿੰਨਾ ਤੁਸੀਂ 1000 ਰੁਪਏ ਭੇਜਿਆ ਸੀ, ਮੈਂ 1000 ਲਾਤਾ?
ਹਾਂਜੀ, ਉਹਦਾ ਸਾਰਾ ਸਾਨੂੰ ਰਿਪੋਰਟ ਦਿੱਤੀ ਜਾਊਗੀ, ਬਕਾਇਦਾ ਬਿੱਲ ਦਿੱਤਾ ਜਾਊਗਾ, ਦਿਖਾਇਆ ਜਾਊਗਾ ਵੀ ਆਹ ਦੇਖੋ ਵੀ ਆਹ ਚੀਜ਼ ਹੋਈ ਆ। ਬੇਸ਼ੱਕ ਦੀ ਕੋਈ ਵੀ ਆ ਹੁਣ ਵੀ ਚੀਜ਼ ਆ, ਅੱਜ ਕੱਲ੍ਹ ਬਿੱਲ ਜਾਂ ਰਸੀਦ ਮਿਲਦੀ ਆ, ਹਨਾ ਜੀ, ਤੇ ਉਹ ਸਾਰਾ ਕੁਝ ਦਿਖਾਇਆ ਜਾਊਗਾ ਜੀ ਲੱਗਾ ਵੀ ਹਾਂਜੀ ਆ ਪਟੇ ਸੀਗੇ, ਆ ਪਟੇ ਦੀ ਸੇਵਾ ਸੀਗੀ, ਆ ਲੱਗੀ ਆ, ਆ ਦੇਖ ਲਓ। ਡਰਾਈਵਰ ਨਾਲ ਗੱਲ ਕਰਨੀ, ਡਰਾਈਵਰ ਨਾਲ ਗੱਲ ਕਰੋ। ਜੇ ਬੰਦਾ ਤੁਸੀਂ ਆਪਦਾ ਭੇਜ ਕੇ ਚੈੱਕ ਕਰਾਉਣਾ ਚਾਹੁੰਦੇ ਹੋ, ਆਪਦਾ ਬੰਦਾ ਭੇਜ ਕੇ ਚੈੱਕ ਕਰਾ ਸਕਦੇ।
ਜੇਕਰ ਤੁਹਾਨੂੰ ਕੋਈ ਫੋਨ ਕਰੇ ਬੰਦਾ ਵੀ ਫਲਾਣੇ ਥਾਂ ਅਵਾਰਾ ਜਿਹੜੀ ਗਊ ਆ ਉਹ ਜ਼ਖਮੀ ਪਈ ਹੈ, ਡੌਗ ਜ਼ਖਮੀ ਪਿਆ, ਤੁਸੀਂ ਪਹੁੰਚੋਗੇ ਉਹਦੇ ਤੁਰੰਤ?
ਹਾਂਜੀ, ਤੁਰੰਤ।
ਕਈ ਵਾਰ ਹੁੰਦਾ ਬੰਦਾ ਅਗਲਾ ਕਮੈਂਟ 'ਚ ਵੀ ਲੋਕ ਕਹਿਣਗੇ ਵੀ ਕਈ ਲੋਕ ਵੀ ਪੈਸੇ ਇਕੱਠੇ ਕਰਨ ਖਾਤਰ ਹੁੰਦੇ ਆ, ਪਰ ਜੇ ਇਹਨੂੰ ਜ਼ਖਮੀ ਗਾਂ ਦਾ ਕਹਿਤਾ ਜਾਂ ਡੌਗ ਦਾ ਕਹਿਤਾ, ਇਹਨੇ ਪਹੁੰਚਣਾ ਨਹੀਂਗਾ। ਇਹਨੂੰ ਪੈਸੇ ਕਹਿ ਦੋ ਲੈ ਜਾ, ਉਦੋਂ ਹੀ ਆ ਜਾਊਗਾ, ਪਰ ਉਹਨੂੰ ਲੈਣ ਨਹੀਂ ਜਾਣਾ। ਕੀ ਤੁਸੀਂ ਪਹੁੰਚੋਗੇ? ਜਿਹੜੇ ਵੀਡੀਓ ਵੇਖ ਰਹੇ ਆ ਉਹ ਤੁਹਾਨੂੰ ਫੋਨ ਵੀ ਕਰਨਗੇ?
ਸਾਨੂੰ ਫੋਨ ਕਰਨ, ਸਾਨੂੰ ਲੋਕੇਸ਼ਨ ਭੇਜਣ, ਤੇ ਜੇ ਅਸੀਂ ਉੱਥੇ ਨਾ ਪਹੁੰਚੇ ਤਾਂ ਫਿਰ ਕਹਿ ਨਹੀਂ ਪਹੁੰਚਦੇ ਸਾਨੂੰ। ਮੈਂ ਤੁਹਾਨੂੰ ਨੰਬਰ ਦੇ ਦਿੰਦਾ ਵੀ ਜਿਨ੍ਹਾਂ ਨੇ ਸਾਨੂੰ ਪਿੰਡੋਂ ਫੋਨ ਲਾਇਆ ਸੀ ਵੀ ਆ ਕੇ ਇੱਥੇ ਗਊ ਆ ਤੇ ਦੇਖ ਕੇ ਜਾਓ, ਦੇਖ ਕੇ ਆਏ ਆ, ਉਹ ਵੀਡੀਓ ਵੀ ਬਣਾਈ ਆ। ਜੇ ਤੁਸੀਂ ਕਹਿੰਦੇ ਆ ਤਾਂ 5 ਕਿਲੋਮੀਟਰ ਬਾਅਦ ਚੈੱਕ ਕਰਾ ਦਿਖਾ ਲਿਆਉਂਦੇ ਹੋ। ਹਾਂਜੀ।
ਜੀ, ਮੇਰਾ ਲਾਸਟ ਸਵਾਲ ਹੋਊਗਾ, ਜਿਹੜੇ ਸਰੋਤੇ ਦੇਖ ਰਹੇ ਆ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ, ਮੈਂ ਇਹ ਨਹੀਂ ਕਹਿੰਦਾ ਗਾ ਵੀ ਮੈਨੂੰ ਪੈਸਾ ਚਾਹੀਦਾ ਨਾ ਜਾਂ ਉਹ ਪੈਸਾ ਤਾਂ ਹੱਥਾਂ ਦੀ ਮੈਲ ਆ, ਜਿਵੇਂ ਕਹਿੰਦੇ ਬੰਦਾ ਮਿੱਟੀ ਆ, ਹਨਾ ਜੀ। ਆਪਾਂ ਤਾਂ ਇਹ ਕਹਿੰਦੇ ਆ ਵੀ ਗਰੀਬ ਦੀ ਮਦਦ ਕਰੋ, ਠੀਕ ਆ, ਹੋਰਾਂ ਹਜ਼ਾਰਾਂ ਵੱਡੇ ਤੇ ਪੈਸੇ ਲਾ ਦਿੰਨੇ ਆਪਾਂ, ਉਹ ਕਰ ਦਿੰਨੇ ਆ, ਹਨਾ। ਬੱਚੇ ਆ 9ਵੀਂ, 10ਵੀਂ, 11ਵੀਂ, ਕਈ ਬੱਚੇ 10-10, 20-20 ਰੁਪਏ ਇਕੱਠੇ ਕਰਕੇ ਵੀ ਦੇ ਸਕਦੇ, ਆਪਾਂ ਸੇਵਾ ਕਰਕੇ ਆਈਏ। ਇਹੀ ਵੱਡੇ ਆਪਾਂ ਗਊ ਦੇ ਦਾਨ ਚ ਮਨਾਈਏ, ਪਟਿਆਂ ਦੇ ਖਰਚੇ ਚ ਮਨਾਈਏ, ਸੇਵਾ ਚ ਮਨਾਈਏ। ਮੈਡੀਕਲ ਤੋਂ ਦਵਾਈ ਲੈ ਲਈ, ਠੀਕ ਹੈ ਜੀ, ਉਹੀ ਦਵਾਈ ਵੀ ਕੀੜਿਆਂ ਦੀ ਦਵਾਈ ਆ ਵੀ ਜਾਂ ਪੱਟੀਆਂ ਸਾਨੂੰ ਵੀ ਲੈਤੀਆਂ, ਉਹੀ ਵੱਡੇ ਜੇ ਮਨਾਇਆ ਜਾਵੇ ਆ ਉਹ ਚੀਜ਼ਾਂ ਨਾਲ, ਤੇ ਉਹ ਤੋਂ ਵੱਡੀ ਚੀਜ਼ ਕੋਈ ਨਹੀਂ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀ ਉਹ ਸਾਡਾ ਬਾਬਾ ਨਾਨਕ ਐਵੇਂ ਨਹੀਂ ਕਹਿ ਗਿਆ ਜੀ ਵੀ ਕਰ ਭਲੇ ਦਾ ਭਲਾ ਹੀ ਹੈ ਜੀ। ਹਾਂਜੀ।